2 ਸਾਲ ਨਹੀਂ ਕੀਤਾ ਬੀਜੇਪੀ ਨੇ ਕੋਈ ਵਿਕਮ ਨੌਕਰੀਆਂ ਦੇ ਵਾਦੇ ਰਹਿ ਗਏ ਸਿਰਫ ਵਾਦੇ ਆਖਿਰ ਕਿਉਂ ਭਖੇ ਹਰਪਾਲ ਸਿੰਘ ਚੀਮਾ ਜੀ ਹਾਂ ਸੰਗਰੂਰ ਪਹੁੰਚੇ ਆਮ ਆਦਮੀ ਪਾਰਟੀ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ ਉਹਨਾਂ ਨੇ ਬੀਜੇਪੀ ਨੂੰ ਆੜੇ ਲਿਆ ਹੈ ਬੀਜੇਪੀ ਨੇ ਪਿਛਲੇ 2 ਸਾਲਾਂ 'ਚ ਕੋਈ ਕੰਮ ਨਹੀਂ ਕੀਤਾ ਤੇ ਦੂਜੀ ਪਾਰਟੀਆਂ ਦੇ ਵਿਧਾਇਕ ਅਤੇ ਸੰਸਦ ਮੈਂਬਰ ਖਰੀਦ ਰਹੇ ਨੇ ਉਹ ਇਹ ਸਾਡਾ ਨਹੀਂ ਇਹ ਬਲਕਿ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਜਮ ਕੇ ਪੜਾਸ ਕੱਢੀ ਹੈ ਭਾਜਪਾ ਦੇ ਉੱਤੇ ਤੇ ਅੱਗੇ ਉਹਨਾਂ ਕਿਹਾ ਕਿ ਭਾਜਪਾ ਕਹਿੰਦੀ ਸੀ ਕਿ ਉਹ 2 ਸਾਲ 'ਚ ਕਰੋੜਾਂ ਨੌਕਰੀਆਂ ਦਵੇਗੀ ਪਰ ਨੌਕਰੀਆਂ ਕਿੱਥੇ ਗਈਆਂ ਜੇ ਕਰੋਨਾ ਨੇ ਕੰਮ ਕੀਤਾ ਹੁੰਦਾ ਤਾਂ ਉਹ ਕੰਮ ਲੋਕਾਂ ਨੂੰ ਅੱਜ ਇੱਥੇ ਦਿਖਦਾ ਉਹਨਾਂ ਕਿਹਾ ਕਿ ਆਪਣੇ ਵਰਕਰਾਂ ਨੂੰ ਮੈਦਾਨ 'ਚ ਉਤਾਰਨ ਲਈ ਉਹ ਦੂਜੀ ਪਾਰਟੀਆਂ ਦੇ ਪੈਸੇ ਦੇਖ ਰਹੇ ਹੋਣਗੇ ਇਸ ਤੋਂ ਇਲਾਵਾ ਉਹਨਾਂ ਨੇ ਸੁਸ਼ੀਲ ਰਿੰਕੂ ਅਤੇ ਸ਼ੀਤਲ ਉਮਰਾਲਾ ਦੇ ਪਾਰਟੀ ਛੱਡਣ ਉੱਤੇ ਵੀ ਤੰਜ ਕੱਸਿਆ ਉਹਨਾਂ ਕਿਹਾ ਕਿ ਇਹ ਲੋਕਤੰਤਰ ਦੇ ਕਾਤਲ ਨੇ ਇਸ ਤੋਂ ਇਲਾਵਾ ਉਹਨਾਂ ਨੇ ਕੀ ਕੀ ਕਿਹਾ ਤੁਸੀਂ ਆਪ ਹੀ ਸੁਣੋ ਸਰ ਲੋਕ ਸਭਾ ਚੋਣਾਂ ਦਾ ਜਿਹੜਾ ਹੈਗਾ ਜੀ ਪੱਖਿਆ ਹੋਇਆ ਜੀ ਇਹ ਖੜਾ ਕਿਸ ਤਰ੍ਹਾਂ ਦੇਖ ਰਹੇ ਹੋ ਕਿਸ ਤਰ੍ਹਾਂ ਦੀ ਲੋਤ ਬੰਦੀ ਚੱਲ ਰਹੀ ਹੈ ਜੀ ਟਿਕਟਾਂ ਨੂੰ ਅਪਡੇਟੇ ਟਿਕੇ ਜਾ ਰਹੀਆਂ ਨਹੀਂ ਆ ਜਿਹੜੀਆਂ ਰਹਿ ਗਈਆਂ ਨਹੀਂ ਬਾਕੀ ਉਹਨਾਂ ਦੇ ਉੱਪਰ ਵਿਚਾਰ ਟਿਕਟਾਂ ਹੋਣੇ ਬਿਲਕੁਲ 8 ਟਿਕਟਾਂ ਆਮ ਆਦਮੀ ਪਾਰਟੀ ਨੇ ਪੰਜਾਬ ਦਾ 8 ਕੈਂਡੀਡੇਟ ਜਿਹੜੇ ਨੇਗੇ ਉਹ ਚੋਣ ਮੈਦਾਨ ਚ ਉਤਾਰੇ ਨੇਗੇ ਬਿਲਕੁਲ ਪਾਰਟੀ ਪੂਰੀ ਤਰ੍ਹਾਂ ਤਿਆਰ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਜੀ ਸਾਡੇ ਕੌਮੀ ਕਨਵਿਨੈਂਸ ਦੀਆਂ ਨੀਤੀਆਂ ਨੂੰ ਲੈ ਕੇ ਲੋਕਾਂ ਦੇ ਘਰ ਘਰ ਜਾਵਾਂਗੇ 2 ਸਾਲ ਦੇ ਅੰਦਰ ਅਸੀਂ ਲਾ ਵੀ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਸੀ ਉਹਦੇ ਚ ਚਾਰ ਗਰੰਟੀਆਂ ਸੀ ਪੂਰੀਆਂ ਕੀਤੀਆਂ ਨਹੀਂ ਗਈਆਂ ਸੋ ਬਿਲਕੁਲ ਅਸੀਂ ਇੱਕ ਇੱਕ ਚੀਜ਼ ਜਿਹੜਾ ਅਸੀਂ ਕੰਮ ਕੀਤਾ ਲੋਕਾਂ ਨੇ ਲੈ ਕੇ ਜਾਮਾ ਲੋਕ ਸਾਨੂੰ ਪਿਆਰ ਸਰਕਾਰ ਦੇਣਗੇ ਔਰ ਮੈਂ ਸਮਝਦਾ 13 0 ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਪ੍ਰਾਪਤ ਕਰੂਗੀ 13 ਸੀਟਾਂ ਜਿਹੜੀਆਂ ਲੱਗੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ ਚ ਪੈਣਗੀਆਂ ਜਿਸ ਤਰ੍ਹਾਂ ਸਰ ਜਲੰਧਰ ਤੋਂ ਰਿੰਕੂ ਜੀ ਦੇ ਜਿਹੜੇ ਜਦ ਤੁਹਾਡੇ ਕੋਲ ਜਿਹੜਾ ਆਇਆ ਬੀਜੇਪੀ ਚ ਸ਼ਾਮਲ ਹੋ ਰਿਹਾ ਨੇ ਇਸ ਤਰ੍ਹਾਂ ਦੇ ਆ ਦੇਖੋ ਉਹ ਲੋਕ ਨੇਗੇ ਜਿਹੜੇ ਮੈਂ ਸਮਝਦਾ ਲੋਕਤੰਤਰ ਦੇ ਕਾਤਲ ਨੇਗੇ ਉਹਨਾਂ ਨੇ ਜਦੋਂ ਪਹਿਲਾਂ ਆਏ ਸੀਗੇ ਅਸੀਂ ਜੀ ਜਾਣ ਲਾ ਕੇ ਉਹਨਾਂ ਨੂੰ ਜਿਤਾਇਆ ਸੀਗਾ ਪਾਰਟੀ ਦੇ ਨਾਲ ਅਸੀਂ ਪੂਰਾ ਡਟ ਕੇ ਜਿਹੜਾ ਨਾਲ ਸਾਥ ਦਿੱਤਾ ਸੀਗਾ ਸੋ ਅੱਜ ਉਹ ਦੂਜੀ ਪਾਰਟੀ 'ਚ ਗਏ ਨੇ ਮੈਂ ਸਮਝਦਾਗਾ ਬੀਜੇਪੀ ਜਿਹੜੀ ਆ ਭਾਰਤੀ ਜਨਤਾ ਪਾਰਟੀ ਆ ਇਸ ਸਮੇ ਉਹ ਖਰੀਦੋ-ਫਰੋਕੋ ਚ ਲੱਗੀ ਹੋਈ ਆ ਉਹਨਾਂ ਨੇ 10 ਸਾਲ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਕੰਮ ਦੇਸ਼ ਦੇ ਅੰਦਰ ਨਹੀਂ ਕੀਤਾ ਇਹੀ ਕਾਰਨ ਆ ਕਿ ਅੱਜ ਉਹਨਾਂ ਨੂੰ ਦੂਜੀਆਂ ਪਾਰਟੀਆਂ ਦੇ ਵਿਧਾਇਕ ਖਰੀਦਨੇ ਪੈ ਰਹੇ ਨੇਗੇ ਦੂਜੀਆਂ ਪਾਰਟੀਆਂ ਦੇ ਐਮਪੀ ਖਰੀਦਨੇ ਪੈ ਰਹੇ ਨੇ ਜੇਕਰ ਉਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਉਹ ਆਪਣੇ ਵਰਕਰਾਂ ਨੂੰ ਟਿਕਟਾਂ ਦਿੰਦੇ ਦੂਜੀਆਂ ਪਾਰਟੀਆਂ ਨੂੰ ਕੰਟੈਕਟਾਂ ਦੇ ਰਹੇ ਨੇ ਸੋ ਇਹ ਮ ਉੱਜ ਖਰੀਦੋ ਫਰੋਕਤ ਤੇਤਰੀ ਹੋਈ ਆ ਡਿਫੈਕਸ਼ਨ ਕਰਵਾ ਰਹੀ ਆ ਕਿਉਂਕਿ ਬੀਜੇਪੀ ਨੇ ਦੇਸ਼ ਦੇ ਅੰਦਰ ਇੱਕ ਵੀ ਕੰਮ ਨਹੀਂ ਕੀਤਾ ਅੱਜ ਦੇਸ਼ ਦਾ ਕਿਸਾਨ ਪੰਜਾਬ ਦਾ ਕਿਸਾਨ ਦੇਸ਼ ਦਾ ਕਿਸਾਨ ਅੱਜ ਬੀਜੇਪੀ ਦੇ ਖਿਲਾਫ ਆ ਦੇਸ਼ ਦੇ ਲੋਕ ਬੀਜੇਪੀ ਦੇ ਖਿਲਾਫ ਨੇ ਕਿ ਬੀਜੇਪੀ ਕੀ ਕਹਿੰਦੀ ਸੀ ਕਿ 2 ਕਰੋੜ ਨੌਕਰੀਆਂ ਹਮੇਸ਼ਾ ਹਰ ਇੱਕ ਸਾਲ ਭਾਰਤੀਆਂ ਨੂੰ ਮਿਲਣਗੀਆਂ ਬੀਜੇਪੀ ਬੁਰੀ ਤਰ੍ਹਾਂ ਫੇਲ ਹੋਈ ਜਾ ਕਿਸਾਨ ਦੀਆਂ ਆਵਾਜ਼ਾਂ ਦੁਗੜੀ ਕਰਦਾ ਕਿ ਪਰਲੇਕਿਰ ਕਿਸਾਨ ਧਰਨੇ ਲਾ ਰਿਹਾ ਹੈ ਸੋ ਇਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟ ਨੇ ਕੋਈ ਵੀ ਕੰਮ ਗਰਾਊਂਡ ਤੇ ਨਹੀਂ ਕੀਤਾ ਇਹੀ ਕਾਰਨ ਹੈ ਕਿ ਅੱਜ ਉਹ ਡਿਫੈਕਸ਼ਨ ਕਰਵਾ ਰਹੀ ਤੁਹਾਡੇ ਇੰਡਾ ਇੱਕ ਸੀਗੇ ਜੀ ਸਲੂਰਾ ਕੋਲ ਜਾਮ ਲਾਰੇ ਨੇ ਕਿ ਸਾਡੇ ਤੋਂ ਜਾਣ ਮੁਝ ਕੇ ਜਿਹੜਾ ਸਾਡੇ ਕੁਝ ਜਿਹੜੇ ਲੀਡਰ ਸੀ ਉਹ ਕਾਨਫਰੰਸ ਕਰਵਾ ਰਹੇ ਨੇ বিজেপি ਦੇ ਕੋਲ ਦੇਖੋ ਜਦੋਂ ਸਾਡੀ ਪਾਰਟੀ ਸੀਗੇ ਉਦੋਂ ਕਹਿ ਰਹੇ ਸੀਗੇ ਠੀਕ ਹੈ ਤੇ ਅੱਜ ਉਹ ਉਹਨਾਂ ਨੇ ਨੇਚੁਰਲ ਆ ਕੇ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲਣੀ ਆ ਜੋ ਸਕ੍ਰਿਪਟ ਭਾਰਤੀ ਜਨਤਾ ਪਾਰਟੀ ਤਿਆਰ ਕਰਦੀ ਆ ਜੋ ਪਲੋਟ ਤਿਆਰ ਕਰਦੀ ਆ ਉਹਦੇ ਤੇ ਬੋਲਣਾਗਾ ਸੋ ਜੋ ਕੁਛ ਮਰਜ਼ੀ ਬੋਲੀ ਜਾਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਗਾ ਸੋ ਅਸੀਂ ਮੈਂ ਸਭ ਦਾ ਕਹਿੰਦਾ ਬਿਲਕੁਲ ਡਟ ਕੇ ਇਲੈਕਸ਼ਨ ਲੜ ਰਹੇ ਹਾਂਗੇ ਔਰ ਪੂਰਨ ਬਹੁਮਤ ਦੇ ਨਾਲ ਸੀ ਜਿਹੜੀ ਆ ਉਹ ਜਿੱਤ ਪ੍ਰਾਪਤ ਕਰਾਂਗੇ ਕਿਉਂਕਿ ਸਾਡੇ ਕੋਲ ਬਹੁਤ ਸਾਰੀਆਂ ਚਿੱਠੀਆਂ ਬਹੁਤ سارے ਪੱਤਰ ਇਸ ਤਰ੍ਹਾਂ ਨੇ ਜਿਹੜੇ ਅਸੀਂ ਆਉਣ ਵਾਲੇ ਦਿਨਾਂ ਵਿੱਚ ਪਾਸ ਕਰਾਂਗੇ ਜਿੰਨੇ ਮਾਰਤੀ ਕਲਾਸੇ ਕਰ ਲੈਣ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਕਿਸ ਤਰ੍ਹਾਂ ਦੇ ਉਹ ਕੈਰੈਕਟਰ ਦੇ ਮਾਲਕ ਨੇਗੇ ਪਰ ਮੈਂ ਇਹਨਾਂ ਜ਼ਰੂਰ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੂਜੀਆਂ ਪਾਰਟੀਆਂ ਨੂੰ ਤੋੜਨ ਦੇ ਯਤਨ ਕਰ ਰਹੀ ਆ ਦੇਸ਼ ਦੇ ਲੋਕ ਝਟਨੇ ਕਿ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ ਦੇਸ਼ ਦੇ ਲੋਕ ਝਟਨੇ ਕਿ ਮੂੰਹ ਤੋੜ ਜਵਾਬ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਦੇਣਗੇ ਸੰਗਰੂਰ ਤੋਂ ਗੁਲਜ਼ਾਰ ਮੱਲੀ ਦੀ ਰਿਪੋਰਟ